ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰ ਲੋਕਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਤੁਹਾਡੀ ਤਰੱਕੀ, ਤੁਹਾਡੀ ਸਕਸੈਸ ਤੋਂ ਜਲਣ ਵਾਲੇ, ਜੈਲਸ ਕਰਨ ਵਾਲੇ ਜਾਂ ਪੰਜਾਬੀ ਚ ਕਹ ਲਓ ਸਿੱਧਾ ਸੜਨ ਵਾਲੇ ਲੋਕਾਂ ਦੇ ਲੱਛਣ ਕੀ ਹੁੰਦੇ ਨੇ, ਹਨਾ। ਜਦੋਂ ਕੋਈ ਬੰਦਾ ਸਕਸੈਸ ਵੱਲ ਜਾ ਰਿਹਾ ਹੁੰਦਾ, ਤਰੱਕੀ ਕਰ ਰਿਹਾ ਹੁੰਦਾ ਕਿਸੇ ਵੀ ਚੀਜ਼ ਦੇ ਵਿੱਚ, ਹਨਾ, ਚਾਹੇ ਤੁਹਾਡੇ ਬਿਜ਼ਨਸ ਦੇ ਵਿੱਚ, ਚਾਹੇ ਤੁਸੀਂ ਕਿਸੇ ਗੇਮ ਦੇ ਵਿੱਚੋਂ ਕੋਈ ਵੀ ਸਕਿੱਲ ਸਿੱਖ ਰਹੇ ਹੋ, ਹਨਾ, ਜਦੋਂ ਤੁਸੀਂ ਸਕਸੈਸ ਹਾਸਲ ਕਰਦੇ ਹੋ ਤਾਂ ਕੁਝ ਲੋਕ ਹੁੰਦੇ ਨੇ ਜਿਹੜੇ ਖੁਸ਼ ਹੁੰਦੇ ਆ ਤੁਹਾਡੀ ਇਸ ਚੀਜ਼ ਨੂੰ ਦੇਖ ਕੇ, ਪਰ ਜ਼ਿਆਦਾਤਰ ਅੱਜ ਦੇ ਸਮੇਂ ਵਿੱਚ ਲੋਕ ਹੁੰਦੇ ਆ ਦੁਖੀ, ਸੜਦੇ ਆ ਤੁਹਾਡੀ ਤਰੱਕੀ ਨੂੰ ਦੇਖ ਕੇ। ਉਹਨਾਂ ਦੀਆਂ ਨਿਸ਼ਾਨੀਆਂ ਦੱਸਾਂਗੇ ਕੀ ਲੱਛਣ ਹੁੰਦੇ ਆ ਉਹਨਾਂ ਲੋਕਾਂ ਦੇ, ਤੁਹਾਡੇ ਆਸ-ਪਾਸ ਵੀ ਹੋਣਗੇ, ਤੁਹਾਡੇ ਰਿਸ਼ਤੇਦਾਰੀ, ਯਾਰੀ ਦੋਸਤੀ ਜਾਂ ਆਂਢ ਗੁਆਂਢ ਵਿੱਚ ਵੀ ਹੋਣਗੇ। ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ, ਠੀਕ ਹੈ ਜੀ। ਪਹਿਲੇ ਨੰਬਰ ਤੇ ਜਦੋਂ ਤੁਸੀਂ ਸਕਸੈਸ ਵੱਲ ਜਾ ਰਹੇ ਹੁੰਦੇ ਹੋ, ਚਾਹੇ ਕਿਸੇ ਵੀ ਫੀਲਡ ਵਿੱਚ ਹੋ, ਮੰਨ ਲਓ ਐਗਜ਼ਾਮਪਲ ਦੇ ਤੌਰ ਤੇ ਤੁਸੀਂ ਕੋਈ ਡਿਪਲੋਮਾ ਡਿਗਰੀ ਕਰ ਲਈ ਬਹੁਤ ਵਧੀਆ, ਹਨਾ, ਐਜੂਕੇਸ਼ਨ ਦੇ ਵਿੱਚ, ਤਾਂ ਜਿਹੜਾ ਤੁਹਾਡੇ ਤੋਂ ਜਿਹੜਾ ਜੈਲਸੀ ਕਰਦਾ ਹੋਊਗਾ ਬੰਦਾ, ਉਹ ਕਹੂਗਾ ਯਾਰ ਉਹਦੇ ਇਦਾਂ ਦੀ ਹੋਊਗੀ, ਯਾਨੀ ਕਿ ਬੋਲ ਬੋਲ ਬਾਣੀ ਉਹਦਾ ਹੋਊਗੀ, ਯਾਰ ਇਹ ਤਾਂ ਹਰ ਕੋਈ ਕਰੀ ਜਾਂਦਾ, ਤੂੰ ਕੁਝ ਹੋਰ ਕਰਨਾ ਸੀਗਾ, ਠੀਕ ਹੈ ਜੀ। ਉਹਨੇ ਇਹ ਨਹੀਂ ਕਹਿਣਾ ਹਾਂ ਯਾਰ ਬਹੁਤ ਵਧੀਆ ਤੂੰ ਹਨਾ ਕਰ ਰਿਹਾ ਵਾ, ਬਹੁਤ ਵਧੀਆ ਇਹ 'ਚ ਸਕੋਪ ਹੈਗਾ। ਉਹਨੇ ਉਹਦਾ ਨੈਗੇਟਿਵ ਹੀ ਤੁਹਾਡੇ ਮਾਈਂਡ 'ਚ ਥੋਟ ਪਾ ਜਾਣਾ ਵੀ ਨਹੀਂ ਯਾਰ ਇਹ ਤਾਂ ਹੁਣ ਹਰ ਕੋਈ ਕਰੀ ਫਿਰਦਾ ਆ, ਤੂੰ ਇਸ ਤੋਂ ਚੰਗਾ ਆਹ ਕਰ ਲੈਂਦਾ, ਇਸ ਤੋਂ ਚੰਗਾ ਆਹ ਕਰ ਲੈਂਦਾ। ਇਹ ਉਹਨਾਂ ਦਾ ਪਹਿਲਾਂ ਇਹੀ ਵਰਡਿੰਗ ਹੋਊਗੀ, ਹਨਾ, ਜਿਹੜੇ ਬੰਦੇ ਜੈਲਸ ਕਰਦੇ ਹੋਣਗੇ। ਇਹ ਨੰਬਰ ਇੱਕ। ਨੰਬਰ ਦੋ ਤੇ ਜਿਹੜਾ ਬੰਦਾ ਤੁਹਾਡੀ ਖੁਸ਼ੀ ਤੋਂ, ਤੁਹਾਡੀ ਸਕਸੈਸ ਤੋਂ ਜੈਲਸ ਕਰਦਾ ਹੋਊਗਾ, ਉਹਦੀ ਦੂਜੀ ਨਿਸ਼ਾਨੀ ਇਹ ਹੋਊਗੀ, ਮੰਨ ਲਓ ਇੱਥੇ ਵੀ ਆਪਾਂ ਐਗਜ਼ਾਮਪਲ ਲੈਂਦੇ ਹਾਂ, ਤੁਸੀਂ ਕੋਈ ਅਚੀਵਮੈਂਟ ਹਾਸਲ ਕੀਤੀ, ਮੰਨ ਲਓ ਤੁਸੀਂ ਕੋਈ ਗੱਡੀ ਲਈ ਆ ਨਾ, ਤੇ ਉਹ ਸਾਹਮਣੇ ਵਾਲੇ ਬੰਦੇ ਨੇ ਕਹਿਣਾ, ਜਿਹੜਾ ਜੈਲਸ ਕਰਦਾ ਉਹਨੇ ਕਹਿਣਾ ਯਾਰ ਹਾਂ ਯਾਰ ਗੱਡੀ ਠੀਕ ਆ, ਤੇ ਮੈਂ ਵੀ ਲਾ- ਮੈਂ ਵੀ ਮੇਰਾ ਵੀ ਜੀ ਕਰਦਾ ਹੁਣ ਮੈਂ ਵੀ ਗੱਡੀ ਚੇਂਜ ਕਰਦਾ ਹਨਾ, ਛੋਟੀ ਗੱਡੀ ਆ ਵੱਡੀ ਲੈ ਲਵਾਂ। ਉਹਨੇ ਯਾਨੀ ਕਿ ਨਾ ਤੁਹਾਡੀ ਗੱਲ ਦੇ ਉੱਪਰ ਦੀ ਗੱਲ ਰੱਖਣੀ ਆ ਹਨਾ, ਯਾਨੀ ਕਿ ਉਹਨੂੰ ਖੁਸ਼ੀ ਨਹੀਂ ਹੋਣੀ, ਯਾਨੀ ਉਹਨੇ ਤੁਹਾਡੀ ਗੱਲ ਤੋਂ ਉੱਪਰ ਦੀ ਗੱਲ ਕੋਈ ਨਾ ਕੋਈ ਰੱਖ ਦੇਣੀ ਆ ਆਪਣੇ ਆਪ ਨੂੰ ਲੈ ਕੇ, ਠੀਕ ਹੈ ਜੀ। ਨੰਬਰ ਤਿੰਨ ਤੇ ਤੁਸੀਂ ਕੋਈ ਮੰਨ ਲਓ ਘਰ ਬਣਾ ਲਿਆ ਜਾਂ ਹਨਾ, ਤੁਸੀਂ ਘਰ ਬਣਾਇਆ ਸੋਹਣਾ, ਉਹਦੇ ਵਿੱਚ ਤੁਸੀਂ ਅਗਲੇ ਨੂੰ ਕਿਹਾ ਦੇਖ ਯਾਰ ਮੈਂ ਵੀ ਘਰ ਬਣਾਇਆ, ਦੇਖ ਕਿੱਦਾਂ ਲੱਗਦਾ। ਉਹਨੇ ਉਹ 'ਚ ਵੀ ਨੁਕਸ ਕੱਢ ਦੇਣਾ, ਉਹਨੇ ਕਹਿਣਾ ਹਾਂ ਯਾਰ ਜੇ ਇੱਥੇ ਆਹ ਰੰਗ ਦੀ ਜਗ੍ਹਾ ਤੇ ਆਹ ਰੰਗ ਹੁੰਦਾ, ਆਹ ਰੰਗ ਦੀ ਜਗ੍ਹਾ ਤੇ ਆਹ ਰੰਗ ਹੁੰਦਾ, ਤਾਂ ਉਹਨੇ ਉੱਥੇ ਵੀ ਉਹ ਨੁਕਸ ਕੱਢ ਦੇਣਾ। ਯਾਨੀ ਕਿ ਉਹਨੇ ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਡੇ ਮਾਈਂਡ ਵਿੱਚ ਉਹ ਨੈਗੇਟਿਵ ਚੀਜ਼ਾਂ ਭਰ ਦੇਣੀਆਂ ਨੇ, ਹਨਾ। ਕਿ ਇਹਦਾ ਮਤਲਬ ਸਿੱਧਾ ਸਿੱਧਾ ਇਹੀ ਹੁੰਦਾ ਵੀ ਉਹ ਬੰਦਾ ਤੁਹਾਡੀ ਤਰੱਕੀ ਤੋਂ ਖੁਸ਼ ਨਹੀਂ ਹੈਗਾ। ਨਹੀਂ ਤਾਂ ਬੰਦਾ ਕੰਗ੍ਰੈਟਸ ਕਰਦਾ ਹਨਾ, ਉਹਨੂੰ ਮੋਟੀਵੇਟ ਕਰਦਾ ਆ ਵੀ ਹਾਂ ਯਾਰ ਤੂੰ ਬਹੁਤ ਵਧੀਆ ਕਰ ਰਿਹਾ ਤੇ ਰੱਬ ਤੈਨੂੰ ਹੋਰ ਇਸ ਚੀਜ਼ 'ਚ ਲੈ ਕੇ ਜਾਣਾ, ਬਟ ਨਹੀਂ, ਇਹ ਚੀਜ਼ਾਂ ਨਹੀਂ ਉਹਦੇ ਮੂੰਹੋਂ ਨਿਕਲਦੀਆਂ ਹੈਗੀਆਂ ਹਨਾ। ਤੇ ਜੇ ਨਿਕਲੂਗੀ ਤਾਂ ਜਾਲੀ ਜਿਹੀ ਵਧਾਈ ਵਧਾਈ ਨਿਕਲੂਗੀ ਉਹਦੇ ਮੂੰਹ ਚੋਂ ਹਨਾ, ਕੰਗ੍ਰੈਟਸ, ਅਦਰਵਾਈਜ਼ ਦਿਲੋਂ ਨਹੀਂ ਹੁੰਦੀ ਹਨਾ। ਸੋ ਇਦਾਂ ਦੇ ਲੋਕ ਹਰੇਕ ਬੰਦੇ ਦੇ ਸਰਕਲ 'ਚ ਹੁੰਦੇ ਆ। ਸੋ ਐਸੇ ਲੋਕਾਂ ਤੋਂ ਬਚ ਕੇ ਰਿਹਾ ਕਰੋ ਜਿਹੜੇ ਤੁਹਾਡੀ ਤਰੱਕੀ ਤੋਂ ਜੈਲਸ ਕਰਦੇ ਆ, ਕਿਉਂਕਿ ਇਹ ਕਿਸੇ ਵੀ ਟਾਈਮ ਤੁਹਾਨੂੰ ਧੋਖਾ ਵੀ ਦੇ ਸਕਦੇ ਆ, ਤੁਹਾਡੇ ਨਾਲ ਤੁਹਾਡਾ ਨੁਕਸਾਨ ਵੀ ਕਰ ਸਕਦੇ ਆ, ਕਿਉਂਕਿ ਉਹਨਾਂ ਦੇ ਦਿਲ ਵਿੱਚ ਹੀ ਤੁਹਾਡੇ ਲਈ ਈਰਖਾ ਭਰੀ ਹੁੰਦੀ ਆ, ਮੂੰਹ ਤੇ ਮਿੱਠੇ ਮਿੱਠੇ ਹੁੰਦੇ ਨੇ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।